ਆਜੋ ਤੁਹਾਨੂੰ ਮੈਂ ਦਿਖਾਉਣਾ ਜੀ ਮੁੰਜਰਾਂ ਦਾ ਵਜਨ ਦਾ ਫਰਕ। ਹੁਣ ਫਰਕ ਦੇਖਦੇ ਹਾਂ ਵੀਰੇ ਕਿੱਥੇ ਪੈਣ ਡਿਆ।
ਇੱਥੋਂ ਕੋਈ ਫੜਦੇ ਆ ਜੀ, ਰੱਖਦੇ ਆ ਮੁੰਜਰ ਨੂੰ। ਇਹਦਾ ਆਪਾਂ ਜੀ ਟੇਅਰ ਕਰ ਦਿੰਦੇ ਆ। ਆ ਵੀਰੇ ਦੇਖਿਓ ਜੀ, ਆਹ ਜਿਹੜੇ ਆਪਾਂ ਫਰਕ ਦੇਖਦੇ ਆ ਕਿ ਐਤਕੀ ਝਾੜ ਦੇ ਵਿੱਚ ਫਰਕ ਦਾ ਅੰਤਰ ਆਉਂਦਿਆ, ਕਾਫੀ ਜ਼ਿਆਦਾ ਆਉਂਦਿਆ। ਝਾੜ ਘੱਟ ਰਿਹਾ ਜ਼ਿਮੀਂਦਾਰ ਵੀਰਾਂ ਦਾ ਜਿਹੜਾ ਵਾ ਇਸ ਵਾਰ ਸੀਜ਼ਨ ਜਿਹੜਾ ਵਾ ਮੰਦਾ ਜੀ ਝੋਨੇ ਦਾ। ਇਹ 110 ਝੋਨੇ ਦੀ ਮੁੰਜਰ ਆ ਜੀ ਅਗੇਤੇ ਦੀ। ਆਹ 131 ਝੋਨਾ ਜੀ, ਅਗੇਤਾ ਵੀ ਨਹੀਂ ਗਾ ਜੀ, ਮਤਲਬ ਕਿ ਆਪਣੇ ਹੈਗੇ ਆ ਬਿਜਾਈ ਹੈਗੀ ਆ ਜੀ ਇਹ 13 ਤਰੀਕ ਦੀ 110 ਝੋਨੇ ਦੀ ਪਨੀਰੀ ਬੀਜੀ 13 ਤਰੀਕ ਨੂੰ, ਇਹਦੀ ਬੀਜੀ ਆ ਜੀ 14 ਨੂੰ, ਠੀਕ ਹੈ ਜੀ। ਆਹ ਵੀ ਮੁੰਜਰ ਜਿਹੜੀ ਹੈਗੀ ਆ 110 ਝੋਨੇ ਦੀ ਆ, ਇਹਦੀ ਵੀ 13 ਤਰੀਕ ਨੂੰ। ਆਹ ਜਿਹੜਾ ਝੋਨਾ ਹੈਗਾ ਜੀ ਇਹ 31 ਲਾਇਆ ਹੋਇਆ ਵਾ, ਇਹ ਹਫਤਾ 10 ਦਿਨ ਬਾਅਦ ਚ ਲੱਗਾ। ਪਨੀਰੀ ਇਹਦੀ ਵੀ 14 ਤਰੀਕ ਨੂੰ। 131 ਜਿਹੜਾ ਹੈਗਾ ਜੀ ਪਹਿਲਾਂ ਲੱਗਾ, ਆਹ ਅਖੀਰ ਤੇ ਲੱਗਾ 131। ਆਹ 110 ਝੋਨਾ ਜਿਹੜਾ ਵਾ ਜੀ ਇਹ ਆਪਣਾ ਲੱਗਾ ਹੋਇਆ ਵਾ ਜੀ ਕੋਈ 13 ਤਰੀਕ ਦੀ ਪਨੀਰੀ, ਆਹ ਵੀ 13 ਤਰੀਕ ਦੀ। ਆਹ ਮੁੰਜਰ ਹੈਗੀ ਜੀ ਦਾਗੀ ਦਾਣੇ ਆ, ਆਹ ਦੇਖੋ ਜੀ ਵਿੱਚ ਪੱਤਲ ਵੀ ਆ ਜੀ, ਪੱਤਲ ਵੀ ਆ। ਇਹਦਾ weight ਆਇਆ ਵਾ ਜੀ 52, ਇਹਦਾ 5 25, ਸੌਰੀ 52 ਕਹੀ ਜਾਂਦਾ, 5 ਗ੍ਰਾਮ 25 ਇਹ ਮੁੰਜਰ ਦਾ weight ਹੈ ਜੀ, 5 25 weight ਹੈ ਜੀ ਮੁੰਜਰ ਦਾ। ਤੇ ਆਹ ਦੇਖੋ 5 ਗ੍ਰਾਮ 25 ਪੁਆਇੰਟ। ਇਸੇ ਖੱਤੇ ਚੋਂ ਜੀ ਇੱਕ ਥੋੜ੍ਹੀ ਮੈਂ ਸਾਫ਼ ਦਾਣੇ ਵਾਲੀ ਮੁੰਜਰ ਫੜੀ, ਦੇਖਣ ਨੂੰ ਜਿਵੇਂ ਆਪਾਂ ਕਹਿੰਦੇ ਆਹ ਦਾਣੇ ਬੜੇ ਸਾਫ਼ ਆ। ਫਰਕ ਵੇਖੋ ਜੀ, 6 ਬਾਈ ਇੱਕੋ ਖੱਤੇ ਦੇ ਵਿੱਚੋਂ ਦੋ ਮੁੰਜਰਾਂ, ਠੀਕ ਹੈ ਜੀ, 6 ਬਾਈ ਤੇ 5 25। ਤੇ ਜੇਕਰ ਆਪਾਂ ਜੀ ਹੁਣ ਵੇਖਦੇ ਹਾਂ, ਆਹ ਇੱਕ ਹਫ਼ਤਾ ਬਾਅਦ ਚ ਲੱਗਾ ਜੀ। ਉਹ ਝੋਨਾ ਲੱਗਾ ਸੀਗਾ ਜੀ ਆਪਣਾ ਕੋਈ 14 ਜੂਨ ਦਾ, ਤੇ ਹਫ਼ਤਾ ਨਹੀਂ ਤੁਸੀਂ ਲਾ ਲਓ ਜੀ ਕਿ 5 ਕੁ ਦਿਨਾਂ ਦਾ ਫਰਕ ਸੀਗਾ ਜੀ, ਇਹ 19 ਕੁ ਤਰੀਕ ਦੇ ਲਾਗੇ। ਇਹਦਾ ਇੱਕ ਮੁੰਜਰ ਦਾ weight ਹੈਗਾ ਜੀ 110 ਹੀ ਝੋਨੇ ਦੀ ਮੁੰਜਰ ਹੈ ਜੀ ਵੀ, 7 ਗ੍ਰਾਮ 6 ਪੁਆਇੰਟ। ਫਰਕ ਦੇਖੋ ਜੀ ਇੰਨੇ ਦਿਨਾਂ ਦੇ ਵਿੱਚ ਹੀ ਝੋਨਿਆਂ ਦਾ ਕਿੰਨਾ ਫਰਕ ਪੈ ਗਿਆ। ਆਹ ਦੂਜੀ ਮੁੰਜਰ ਹੈ ਉਸੇ ਝੋਨੇ ਦੀ, 5 42, 5 42, 7 56, ਠੀਕ ਹੈ ਜੀ। ਉਹਨਾਂ ਦੀਆਂ ਮੁੰਜਰਾਂ ਦਾ ਵੀ ਤੁਹਾਨੂੰ weight ਵਿਖਾਇਆ ਸੀ, ਦੋ ਮੁੰਜਰਾਂ ਦਾ, ਤੇ ਹੁਣ ਤੁਹਾਨੂੰ ਵਿਖਾਉਂਦੇ 31 ਦਾ। ਜਿਹੜੀ ਥੋੜ੍ਹੀ ਚੰਗੀ ਮੁੰਜਰ ਵੇਖੀ ਸੀਗੀ 31 ਝੋਨੇ ਦੀ, ਇਹ ਕੋਈ ਲੱਗਾ ਹੈਗਾ ਜੀ 25 ਤੇ 26 ਤਰੀਕ ਦੇ ਵਿੱਚ, ਦੋ ਦਿਨਾਂ 'ਚ ਲੱਗਾ ਸੀਗਾ। ਜਦੋਂ ਫੁੱਲ ਮੀਂਹ ਪਏ ਸੀਗੇ ਨਾ, ਇੱਕ ਵਾਰੀ ਖੱਤੇ ਉੱਪਰ ਤੱਕ ਕਰਤੇ ਸੀਗੇ ਇਹਨਾਂ ਨੇ ਮੀਂਹਾਂ ਨੇ, ਇਹ ਉਦੋਂ ਦਾ ਜੀ। ਇਹ ਹੈਗੀ ਆ ਜੀ 470, 31 ਝੋਨਾ 26 ਕੁ ਤਰੀਕ ਦਾ ਲੱਗਾ ਹੋਇਆ ਜੀ। ਪਨੀਰੀ ਇਹ 14 ਤਰੀਕ ਦੀ ਬੀਜੀ ਹੋਈ ਆ।
470। ਤੇ ਦੂਜੀ ਜਿਹੜੀ ਥੋੜ੍ਹੀ ਚੰਗੀ ਸੀਗੀ 585, 470, 585। ਹੁਣ ਜਿਹੜੀਆਂ ਮੁੰਜਰਾਂ ਨੂੰ ਜੀ ਫੰਗਸ ਪਈ ਆ, ਆਹ ਗੋਲੀ ਜਿਹੀ ਬਣੀ ਆ ਵਿੱਚ, ਪਟਾਕਾ ਪਿਆ ਲਾ ਲਓ, ਇਹਦਾ ਹੈਗਾ ਵਾ ਵਜਨ 487 ਜੀ, 487। ਜਿਹੜੀ ਸਾਫ਼ ਮੁੰਜਰ ਆ ਉਸੇ ਪੈਲੀ ਦੇ ਵਿੱਚ ਇਹ ਲੱਗਾ ਹੋਇਆ ਜੀ 16 ਤਰੀਕ ਦਾ ਝੋਨਾ, ਇਹਦਾ ਹੈਗਾ ਜੀ 483, 480, 483, ਮਤਲਬ ਫੰਗਸ ਵਾਲੀ ਤੇ ਦੂਜੀ ਮੁੰਜਰ, ਵੇਟ ਇਹਨਾਂ ਦਾ ਸੇਮ ਹੀ ਆ। ਆਹ ਜਿਹਦੇ ਵਿੱਚ ਥੋੜ੍ਹਾ ਦਾਣਾ ਕਿਤੇ ਮੈਨੂੰ ਦਾਗੀ ਲੱਗੇ ਸੀ, ਇਹਦਾ 454, ਕਿ ਕੋਈ ਲਾ ਲਓ ਜੀ ਇਹ ਥੋੜ੍ਹਾ ਉਹਦੇ ਨਾਲੋਂ ਵੇਟ ਘੱਟ ਗਿਆ, ਕਿਉਂ ਵਿੱਚ ਥੋੜ੍ਹੀ ਬਹੁਤੀ ਪੱਤਲ ਆ ਗਈ ਆ। 54, 20, 25 ਜਿਹੜਾ ਹੈਗਾ ਜੀ ਪੁਆਇੰਟ ਦਾ ਫਰਕ ਇੱਕ ਮੁੰਜਰ ਪਿੱਛੇ ਪੈ ਗਿਆ ਵਾ, ਜਿਹਦੇ ਵਿੱਚ ਮੁੰਜਰ ਦਾਗੀ ਹੋਈ ਆ, ਥੋੜ੍ਹਾ ਬਹੁਤਾ ਪੱਤਲ ਦਾ ਚਾਂਸ ਬਣਿਆ ਵਾ। ਇੱਕ ਹਿਸਾਬ ਨਾਲ ਦੇਖਿਆ ਵੀ ਇਹ ਫਰਕ ਥੋੜ੍ਹਾ ਬਹੁਤਾ ਪਿਆ ਵਾ। ਤੇ ਤੁਹਾਨੂੰ ਮੈਂ ਦੱਸ ਦਿੰਦਾ ਹੈਗਾ ਜੀ ਕਿ ਕਿੰਨਾ ਕੁ ਫਰਕ ਹੈ ਜੋ। ਬਾਕੀ ਤੁਸੀਂ ਜੀ ਜ਼ਿਆਦਾ ਤਜਰਬੇਕਾਰ ਜੇ, ਆਪਾਂ ਐਡੇ ਨਹੀਂ ਹੈਗੇ ਤਜਰਬੇਕਾਰ। ਮੈਂ ਤੁਹਾਨੂੰ ਦੱਸ ਦਿੰਦਾ ਕਿ ਕੀ ਕੀ ਫਰਕ ਨਿਕਲਿਆ ਵਾ। ਜਿਹੜਾ ਤਾਂ ਹੈਗਾ ਜੀ 26 ਜੂਨ ਦਾ ਲੱਗਾ ਹੋਇਆ, 25 ਜੂਨ ਦਾ, ਉਹਦਾ ਜਿਹੜੀ ਥੋੜ੍ਹੀ ਹੌਲੀ ਮੁੰਜਰ ਹੈਗੀ ਆ, ਉਹਦਾ ਵੇਟ ਹੈਗਾ 470, ਤੇ ਜਿਹੜੀ ਸਾਫ਼ ਮੁੰਜਰ ਆ ਉਹਦਾ 569, 25 ਜੂਨ ਨੂੰ ਜਿਹੜਾ ਲਾਇਆ ਹੋਇਆ ਵਾ, ਤੇ ਪਨੀਰੀ ਬੀਜੀ ਆ ਜੀ ਉਹਦੀ 14 ਦੀ। 470 ਹੌਲੀ ਮੁੰਜਰ, 569 ਜਿਹੜੀ ਚੰਗੀ। ਤੇ ਜਿਹੜਾ 16 ਜੂਨ ਨੂੰ ਝੋਨਾ ਲਗਾਇਆ ਵਾ ਜੀ 31 ਆਪਣਾ, ਉਹਦਾ ਹੈਗਾ ਵਾ ਜੀ ਜਿਹਦੇ ਵਿੱਚ ਥੋੜ੍ਹੀ ਬਹੁਤੀ ਫੰਗਸ ਪਈ ਹੋਈ ਆ ਤੇ ਸਾਫ਼ ਮੁੰਜਰ ਜਿਹੜੀ ਨਿੱਗਰ ਆ, ਦੋਵਾਂ ਦਾ ਵੇਟ 480 ਆਇਆ। ਜਿਹੜੀ ਵਿੱਚ ਥੋੜ੍ਹੀ ਬਹੁਤੀ ਪੱਤਲ ਲੱਗੀ ਸੀਗੀ, ਜਿਹੜੀ ਆ ਫੰਗਸ ਵਾਲੀ ਆ ਦੇਖੋ ਜੀ, ਇਹਦਾ ਤੇ ਜਿਹੜੀ ਆ ਚੰਗੀ ਮੁੰਜਰ ਆ, ਇਹਨਾਂ ਦੋਵਾਂ ਦਾ 480 ਆਇਆ। ਜਿਹੜੀ ਥੋੜ੍ਹੀ ਕੁ ਪਤਲੀ ਮੁੰਜਰ ਲੱਗੀ ਸੀ ਇਹਦੇ ਵਿੱਚ, ਕਿ ਲੱਗਾ ਸੀਗਾ ਜੀ ਪੱਤਲ ਆ ਕੇ ਥੋੜ੍ਹਾ ਬਹੁਤਾ ਵਿੱਚ ਆ ਕੋਈ ਦਾਣੇ ਦਾਗੀ ਵੀ ਆ, ਤੇ ਇਹਦਾ ਆਇਆ ਸੀਗਾ ਜੀ 454 ਵੇਟ। ਤੇ ਜਿਹੜੇ ਹੈਗੇ ਜੀ 110 ਝੋਨੇ, ਜਿਹੜਾ 14 ਤਰੀਕ ਦਾ ਲੱਗਾ ਆ, ਉਹਦਾ ਜਿਹੜਾ ਚੰਗੀ ਮੁੰਜਰ ਆ 622 ਆਇਆ ਵੇਟ, ਤੇ ਜਿਹੜੀ ਥੋੜ੍ਹੀ ਪੱਤਲ ਵਾਲੀ ਸੀ ਉਹਦਾ 525 ਆਇਆ ਜੀ, 5 ਗ੍ਰਾਮ ਤੇ 25 ਪੁਆਇੰਟ। ਤੇ ਜਿਹੜੀ ਚੰਗੀ ਮੁੰਜਰ ਸੀ ਉਹਦਾ 6 ਗ੍ਰਾਮ ਤੇ 22 ਪੁਆਇੰਟ। ਤੇ ਜਿਹੜੀ ਲੱਗੀ ਸੀਗੀ ਜੀ ਆਪਣੀ ਬਾਅਦ ਵਿੱਚ 110, ਉਹ ਲੱਗੀ ਸੀ ਕੋਈ 19 ਕੁ ਦੇ ਲਾਗੇ ਜੀ, 19 ਜੂਨ ਨੂੰ। ਉਹਦਾ ਵੇਟ ਆਇਆ ਸੀਗਾ ਜੀ, ਚੰਗੀ ਮੁੰਜਰ ਦਾ ਆਇਆ ਸੀ 7.20, 7 ਗ੍ਰਾਮ ਤੇ 20 ਪੁਆਇੰਟ। ਤੇ ਜਿਹੜੀ ਥੋੜ੍ਹੀ ਪੱਤਲ ਵਾਲੀ ਸੀਗੀ ਉਹਦਾ ਆਇਆ ਸੀਗਾ ਜੀ 5.42, 5 ਗ੍ਰਾਮ 42, ਜਿਹਦੇ ਵਿੱਚ ਥੋੜ੍ਹੀ ਕੁ ਪੱਤਲ ਸੀਗੀ ਜੀ। 31 ਝੋਨਾ ਜਿਹੜਾ 19 ਜੂਨ ਦੇ ਲਾਗੇ ਲੱਗਾ, 110, ਸੌਰੀ, 31 ਕਹੀ ਜਾਣਾ ਜੀ, 110 ਝੋਨਾ ਜਿਹੜਾ 19 ਜੂਨ ਦੇ ਲਾਗੇ ਲੱਗਾ। ਹਾਂਜੀ ਵੀਰੇ, ਤੁਹਾਨੂੰ ਦਿਖਾਉਣੇ ਕਿ ਇੱਥੇ ਨਾ ਜੀ ਪਨੀਰੀ ਲੱਗੀ ਸੀਗੀ ਜਿਹੜੀ 3 ਮਈ ਦੀ ਬਿਜਾਨ ਸੀਗੀ, ਤੇ ਉਹ ਨਾ ਅਸੀਂ ਥੋੜ੍ਹੀ ਕੁ ਲਿਆ ਕੇ ਇੱਥੇ ਕੁ ਲਾਈ ਸੀਗੀ।
ਉਹ ਥੋੜ੍ਹਾ ਨਿਸਰਿਆ ਵੀ ਪਹਿਲਾਂ ਵੀਰੇ। ਆਹ ਚੀਜ਼ ਉੱਥੇ ਆਹ ਨੁਕਸ ਆਇਆ ਜੀ। ਜਦੋਂ ਕਿ ਬਰਸਾਤਾਂ ਸ਼ੁਰੂ ਹੋ ਗਈਆਂ, ਉਦੋਂ ਕਿ ਨਸਾਰਾ ਸ਼ੁਰੂ ਹੋ ਗਿਆ। ਨਸਾਰਾ ਸ਼ੁਰੂ ਹੋ ਗਿਆ ਤੇ ਉਹਦੇ ਨਾਲ ਮੁੰਜਰ ਜਿਹੜੀ ਹੈ ਨਾ ਜੀ, ਪੂਰੀ ਖੁੱਲ੍ਹੀ ਨਹੀਂ ਪੂਰੀ ਮੁੰਜਰ, ਵਿੱਚ ਹੀ ਦਾਣੇ ਖਰਾਬ ਹੋਏ। ਜਿਹੜੀ ਚੀਜ਼ ਨੇ ਨੁਕਸਾਨ ਕੀਤਾ, ਜਿਹੜੀ ਚੀਜ਼ ਬਰਸਾਤ ਦੇ ਵਿੱਚ ਆਈ ਆ ਤੇ ਮੁੰਜਰ ਪੂਰੀ ਤਰ੍ਹਾਂ ਨਾ ਖੁੱਲ੍ਹਣ ਕਰਕੇ ਇਸ ਚੀਜ਼ ਨੇ ਫੋਕ ਪਾਈ ਆ, ਜਿਹੜਾ ਝਾੜ ਘਟਿਆ ਜੀ ਕਹਿ ਰਹੇ। ਤਾਂ ਮੈਂ 31 ਝੋਨੇ ਦਾ ਵਿਖਾਉਣਾ। ਇਹ ਆ ਜੀ 110 ਵਰਾਇਟੀ। ਇਹ ਬਰਸਾਤਾਂ 'ਚ ਜਦੋਂ ਖੁੱਲ੍ਹੀ ਆ, 3 ਮਈ ਦੀ ਪਨੀਰੀ ਜਿਹੜੀ ਬੀਜੀ ਹੋਈ, ਇਹ ਉਹ ਵਾ ਜੀ। ਠੀਕ ਹੈ ਜੀ, ਇਹ ਨਹੀਂ ਕਿ ਇੱਕ ਆ ਵੇਖੋ ਜੀ, ਠੀਕ ਹੈ ਜੀ। ਤੇ ਜੇਕਰ ਇਹ 31 ਦੀ ਗੱਲ ਕਰੀਏ, 31 'ਚ ਵੀ ਤੁਹਾਨੂੰ ਵਿਖਾਉਣਾ ਜਿਹੜਾ ਬਰਸਾਤਾਂ 'ਚ ਨਿਸਰਿਆ ਝੋਨਾ। ਆਹ ਦੇਖੋ ਜੀ, ਆਹ ਚੀਜ਼ ਇੱਧਰ ਵੀ ਹੈਗੀ ਹੈ। ਆਹ ਦੇਖੋ, ਇਹ ਬਰਸਾਤਾਂ ਜਿਹੜੇ ਨਿਸਰੇ ਝੋਨੇ ਝਾੜ ਘਟਾਉਣ ਦਾ ਕਾਰਨ। ਤੇ ਤੁਹਾਨੂੰ ਮੈਂ ਇਹਨਾਂ ਚੋਂ ਮੁੰਜਰਾਂ ਦਾ weight ਵੀ ਵਿਖਾਉਣਾ ਕਿ ਕਿਉਂ ਝਾੜ ਘਟਣ ਡਿਆ, ਇਹਨਾਂ ਮੁੰਜਰਾਂ ਦਾ ਵਜ਼ਨ ਦਾ ਫਰਕ ਵਿਖਾਉਣਾ। ਝੋਨਾ ਤੇ ਜ਼ਰੂਰ ਜੀ ਆਪਣਾ ਇਹ ਲੱਗਾ ਸੀਗਾ ਕੋਈ 14 ਜੂਨ ਦਾ, ਹਾਂਜੀ, ਤੇ ਪਰ ਜਿਹੜੀ ਪਨੀਰੀ ਵਿੱਚ 3 ਮਈ ਵਾਲੀ ਲੱਗੀ ਆ, ਮੇਰੇ ਸੀਗੇ 13 ਮਈ ਨੂੰ ਬੀਜੀ ਹੋਈ ਪਨੀਰੀ। ਜਿਹੜੀ 3 ਮਈ ਨੂੰ ਬੀਜੀ ਸੀ, ਇਹ ਆਪਾਂ ਹੀ ਗੁਆਂਢੀਆਂ ਤੋਂ ਲੈ ਕੇ ਲਾਈ ਸੀ ਪਨੀਰੀ, ਤੇ ਉਹ ਐਸ ਸਾਈਡ ਤੇ ਲਾਈ ਸੀ। ਆਹ ਦੇਖੋ, ਇੱਥੇ ਵੀ ਵੇਖੀਏ ਤੇ ਆਹ ਦੇਖੋ ਜੀ, ਉਹੀ ਨੁਕਸ ਇੱਥੇ। ਆਹ ਦੇਖੋ ਜੀ, ਜਿਹੜੀਆਂ ਪਨੀਰੀਆਂ ਅਗੇਤੀਆਂ ਲੱਗੀਆਂ, ਇਹ ਉਹਨਾਂ ਨੇ ਮਾਰ ਪਾਈ ਆ ਜੀ। ਤਾਂ ਮੈਂ 31 'ਚ ਵੀ ਵਿਖਾਉਣਾ ਜੀ। ਤੇ ਆਹ ਦੇਖਿਓ ਜੀ, ਆਹ ਚੀਜ਼ ਬਣੀ ਹੈ ਜੀ ਉਹ ਵੀ। ਇਹ ਵੀ ਬਰਸਾਤਾਂ 'ਚ ਆ ਗਿਆ। ਇਹ ਹਜੇ ਇਹ ਲੇਟ ਸੀਗੀ ਪਨੀਰੀ, ਇਹ ਲਾਈ ਅਸੀਂ ਜੀ 14 ਨੂੰ, ਇਹ 14 ਨੂੰ ਲਾਈ ਸੀ। ਤੇ ਇਹ ਵੀ ਜਦੋਂ ਨਸਾਰੇ ਦਾ ਸਮਾਂ ਆਇਆ ਤੇ ਇਹਦੇ ਵੀ ਬਰਸਾਤ ਨੇ ਜਿਹੜਾ ਹੈਗਾ ਵਾ ਮੁੰਜਰ 'ਚ ਪਾਣੀ ਪਾ ਤਾ ਤੇ ਇਹ ਵੀ ਨਹੀਂ ਫਿਰ ਪੂਰੀ ਖੁੱਲ੍ਹੀ। ਇਹ ਵੀ ਮੁੰਜਰ ਵਿੱਚ ਜਿਹੜੀ ਖਰਾਬ ਹੋਈ ਆ। ਇੱਕ ਥਾਂ ਨਹੀਂ ਹੈਗੀ ਜੀ, ਆਹ ਦੇਖੋ, ਬਹੁਤ ਥਾਈਂ ਹੈਗਾ ਇਹ ਨੁਕਸ। ਇਹ ਚੀਜ਼ ਹੈ ਜੀ ਹੋਰ ਜੀ। ਤੇ ਤੁਹਾਨੂੰ ਮੈਂ ਇਹਨਾਂ ਦਾ weight ਵੀ ਕੱਢ ਕੇ ਵਿਖਾਉਣਾ ਜੀ। ਆਹ ਕੋਈ ਇੱਧਰ ਵਾਲੀ ਵੀ, ਹਰੇ ਵਾਲੇ ਦੀ ਵੀ ਮੁੰਜਰ ਤੋੜ ਲਈ ਪਛੇਤੇ ਦੀ। ਇਹ ਝੋਨਾ ਜੀ ਆਪਣਾ ਲੱਗਾ ਹੋਇਆ ਸੀਗਾ 25 ਕੁ ਦੇ ਲਾਗੇ, ਤੇ ਜਿਹੜਾ 110 ਸੀ ਉਹਦਾ ਵੀ ਵਿਖਾਉਣੇ ਕੀ ਚੱਕਰ ਹੋਇਆ। ਆਹ ਦੇਖੋ ਜੀ, ਇੱਥੇ ਵੀ ਉਹ ਨੁਕਸ, ਮੁੰਜਰ ਨਹੀਂ ਖੁੱਲ੍ਹਣ ਦਿੱਤੀ ਮੀਂਹ ਨੇ ਜੀ। ਹਾਂਜੀ, ਆਹ ਜੀ ਆਪਾਂ ਇਹਨੂੰ ਜ਼ੀਰੋ ਕਰ ਦਿੰਦੇ ਹਾਂ। ਆਹ ਉਹ ਵਾਲਾ 31 ਝੋਨਾ ਵਾ ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀਗਾ ਜੀ। ਪਰ ਜਿਹੜੀ ਮੁੰਜਰ ਨਸਾਰੇ ਸਮੇਂ ਮੀਂਹ ਦੇ ਵਿੱਚ ਆ ਗਈ ਆ, ਜਿੱਦਣ ਬਰਸਾਤ ਪਈ ਏ ਉਸ ਟਾਈਮ ਨਿਸਰਦੀ ਸੀ, ਇਹ ਉਹਦਾ weight ਹੈ ਜੀ।
3.15। ਹਾਲੇ ਕੀ ਇਹ ਹਰਿਆ ਨਰਮ ਦਾਣਾ ਵਾ, ਹਾਲੇ ਪੂਰਾ ਪੱਕਿਆ ਨਹੀਂ ਗਾ ਜੀ, ਫਿਰ ਵੀ ਜਿਹਨੂੰ ਆਪਾਂ ਨੇ ਹਰਿਆ ਦਾਣਾ ਜਿਹੜਾ ਉਹ ਵਜਨ ਘਟਦਾ। ਇਹ ਆ ਗਿਆ ਜੀ 3.16, 3 ਗ੍ਰਾਮ ਤੇ 16 ਪੁਆਇੰਟ 31 ਝੋਨਾ, ਜਿਹੜਾ ਕੋਈ ਆਪਣੀ 14 ਤਰੀਕ ਦੀ ਪਨੀਰੀ ਬਿਜਾਈ ਸੀਗੀ ਤੇ ਲੱਗਾ ਹੈਗਾ ਸੀਗਾ ਜੀ ਕੋਈ 25 ਦੇ ਲਾਗੇ ਜੀ, 25 ਜੂਨ ਨੂੰ। ਆਹ ਉਹ 110 ਝੋਨਾ ਵਾ ਜੀ, ਜਿਹੜਾ ਕੋਈ 3 ਕੁ ਤਰੀਕ ਦੇ ਲਾਗੇ ਛਾਗੇ ਜਿਹੜੀ ਪਨੀਰੀ ਬੀਜੀ ਸੀਗੀ ਜੀ ਵੀਰ ਹੋਣਾਂ ਨੇ, ਜਿੰਨਾ ਲਾਗੇ ਸਾਡੇ, ਉਹਨਾਂ ਕੋਲੋਂ ਚਲੋ ਵੇਖੋ ਸੇਖ ਹੋ ਜਾਂਦਾ ਜੀ, ਲਾਈਏ ਲਾਈਏ ਪਨੀਰੀ, ਮੈਂ ਲੇਟ ਬੀਜੀ ਸੀਗੀ। ਇਹ ਉਹਨਾਂ ਕੋਲੋਂ ਲਿਆ ਕੇ ਥੋੜ੍ਹੀ ਕੁ ਪਨੀਰੀ ਅਸੀਂ ਨਾ ਉਰੇ ਲਾਤਾ ਥੋੜ੍ਹਾ ਕੁ ਥਾਂ, ਕਨਾਲ ਡੇਢ ਕਨਾਲ ਕੁ ਲਾਇਆ, ਜ਼ਿਆਦਾ ਨਹੀਂ। ਇਹ ਉਸ ਮੁੰਜਰ ਦਾ weight ਹੈ ਜੀ। ਤੇ ਦੂਜੀਆਂ ਮੁੰਜਰਾਂ ਜਿਹੜੀ ਮੈਂ ਤੁਹਾਨੂੰ ਦੂਜੇ ਦਿਖਾਏ ਆ ਜੀ, ਜਿਹੜੀ ਚੰਗੀ ਨਿੱਘਰ ਆ, ਜਿਹੜੀ 13 ਦੇ ਲਾਗੇ ਛਾਗੇ ਬਿਜਾਈ ਵਾਲੀ ਆ ਤੇ ਕੋਈ 14 ਨੂੰ ਸ਼ੁਰੂ ਹੋਇਆ, ਇਹ ਉਸੇ ਇੱਕੇ ਪੈਲੀ ਦੇ ਵਿੱਚ ਲੱਗੇ ਆ, ਉਹਦਾ weight ਦਾ ਫਰਕ ਵੇਖ ਲਿਓ ਜੀ। ਜਿਹੜੀ 13 ਤਰੀਕ ਦੀ ਪਨੀਰੀ ਬੀਜੀ ਹੋਈ ਤੇ 14 ਜੂਨ ਨੂੰ ਝੋਨਾ ਲੱਗਾ, ਤੇ ਆਹ ਵਾਲਾ ਜਿਹੜਾ ਜੀ 3 ਤਰੀਕ ਦੀ ਪਨੀਰੀ ਜਿਹੜੀ ਬੀਜੀ ਸੀਗੀ ਸਾਡੇ ਲਾਗੇ ਤੇ ਉਹਨਾਂ ਕੋਲੋਂ ਲਿਆ ਕੇ ਮੈਂ ਲਾਈ, ਆਹ ਉਹਦਾ weight ਜੀ। ਠੀਕ ਹੈ ਜੀ। ਤੇ ਉਹ ਪਹਿਲਾਂ ਤੁਹਾਨੂੰ ਮੈਂ ਉਹਦਾ ਵੀ weight ਦੂਜਿਆਂ ਦਾ ਵੀ ਦੱਸ ਦਿੱਤਾ, 110 ਝੋਨਾ, ਇਹ 110 ਵੈਰਾਈਟੀ ਹੈ ਜੀ। ਤੇ ਉਹਨਾਂ ਦਾ ਵੀ weight ਵੇਖ ਲਿਓ ਤੇ ਫਰਕ ਵੇਖ ਲਿਓ। ਪਰ ਇਹ ਮੁੰਜਰ ਚਲੋ ਆਪਣਾ ਜ਼ੋਰ ਜ਼ਾਰ ਮਾਰ ਕੇ ਨਿਕਲ ਆਈ, ਪੂਰੀ ਬਾਹਰ ਆ ਗਈ। ਜਿਹੜੀ ਅੜ ਗਈ ਮੁੰਜਰ, ਇਹ ਆਹ ਲਓ ਜੀ, ਮਤਲਬ ਕਿ ਆਹ ਸੌਰੀ ਨਿਕਲ ਆਈ ਜੀ। ਠੀਕ ਹੈ ਜੀ। ਆਹ ਮੁੰਜਰ ਜਿਹੜੀ ਉਹ ਆ ਜਿਹੜੀ ਇਹ ਨਿਕਲ ਆਈ, ਜ਼ੋਰ ਜ਼ਾਰ ਮਾਰ ਲਿਆ 110 ਝੋਨੇ ਵਾਲੀ ਨੇ, ਇਹ ਨਿਕਲ ਆਈ ਜੀ। ਇਹਦਾ weight ਆ ਗਿਆ 4.16। ਇਹਨੇ ਦਾਣਾ ਭਰਿਆ, ਪੱਤਲ ਇਹਦੇ ਵਿੱਚ ਵੀ ਹੈਗੀ। ਠੀਕ ਹੈ ਜੀ। ਪੱਤਲ ਇਹ ਨਹੀਂ ਕਿ ਇਹਦੇ 'ਚ ਨਹੀਂ, ਆਹ ਦੇਖੋ ਜੀ, ਬਹੁਤ ਪੱਤਲ ਹੈ ਜੀ। ਆਹ ਫੋਕ ਹੈਗੀ ਇਹਦੇ ਵਿੱਚ ਵੀ ਬਹੁਤ। ਇਹਦੀ ਮੁੰਜਰ ਦਾ weight ਵੇਖ ਲਓ, ਤੇ ਜਿਹੜਾ ਲੇਟ ਪਨੀਰੀ ਆਪਾਂ ਲਾਈ ਆ ਤੇ ਉਹ ਵੀ ਤੁਹਾਨੂੰ ਵਿਖਾ ਦਿੱਤਾ ਜੀ, 4.13। ਤੇ ਉਹਨਾਂ ਮੁੰਜਰਾਂ ਦਾ ਵੀ weight ਵੇਖ ਲਿਓ। ਇੱਥੇ ਆਣ ਕੇ ਝਾੜ ਘਟਿਆ ਜੀ। ਤੇ ਜਿਹੜੀ ਮੀਂਹ ਦੇ ਕਰਕੇ ਵਿੱਚ ਵਲੀ ਗਈ ਆ 110 ਝੋਨੇ ਦੀ, ਇਹ ਵੀ 3 ਵਾਲੀ, 3 ਤਰੀਕ ਵਾਲੀ ਪਨੀਰੀ ਦੀ, ਪਰ ਇਹ ਨਸਾਰੇ ਸਮੇਂ ਮੁੰਜਰ ਵਿੱਚ ਵਲੀ ਗਈ ਤੇ ਇਹਦਾ weight ਵੇਖ ਲਓ ਜੀ, 3.72। ਠੀਕ ਹੈ ਜੀ। ਆਹ ਸਭ ਪੱਤਲ ਹੀ ਹੈ ਜੀ ਇਹ। ਠੀਕ ਹੈ ਜੀ। ਆਹ weight ਹੈ ਜੀ ਇਹਦਾ 3.70। ਕੁੱਲ ਮਿਲਾ ਕੇ ਜੀ, ਇਹ ਜਿਹੜੀ ਬਰਸਾਤ ਦੇ ਵਿੱਚ ਮੁੰਜਰਾਂ ਆਈਆਂ ਵਾ, ਉਹਨਾਂ ਦਾ ਵਜ਼ਨ ਜਿਹੜਾ ਹੈਗਾ ਵਾ ਜੀ, ਇਹ ਆਹ ਲਓ ਜੀ, ਇਹ 4 ਗ੍ਰਾਮ ਹੋ ਗਈ ਆ, ਜਿਹੜੀ ਥੋੜ੍ਹੀ ਕੁ ਦਾਣੇ ਭਰ ਆਈ ਜੀ, ਥੋੜ੍ਹੀ ਘੱਟ ਪੱਤਲ ਆ। ਤੇ ਆਹ ਲਓ ਜੀ, ਜਿਹਦੇ 'ਚ ਜ਼ਿਆਦਾ ਪੱਤਲ ਹੈ ਜੀ, ਉਹ 3.68 ਤੇ ਜੀ। ਮਤਲਬ ਕਿ 3.68 ਤੇ 4 ਗ੍ਰਾਮ ਦੇ ਵਿੱਚ ਵਿੱਚ weight ਰਿਹਾ ਜੀ ਇਹਨਾਂ ਦਾ, ਮੀਂਹ ਵਾਲੀਆਂ ਦਾ। ਤੇ ਜਿਹੜਾ 31 ਝੋਨਾ ਚੰਗਾ ਵਧੀਆ ਲੱਗਦਾ ਪਿਆ ਸੀਗਾ ਜੀ, ਉਹਦੀ ਵੀ ਮੁੰਜਰ ਦਾ weight 3 gram, ਜਿਹੜਾ ਮੀਂਹ ਦੇ ਵਿੱਚ ਗੋਹ ਦੇ ਵਿੱਚ ਪਾਣੀ ਪੈ ਗਿਆ, ਬਰਸਾਤਾਂ ਦੇ ਵਿੱਚ ਨਿਸਰਿਆ ਤੇ ਗੋਹ 'ਚ ਪਾਣੀ ਪੈ ਗਿਆ ਜੀ। ਹਾਂ, ਇਹਦਾ 3 ਗ੍ਰਾਮ। ਕੀ weight ਨਿਕਲੂਗਾ ਜੀ ਝੋਨੇ?